ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੀਤ ਕੌਰ, ਮੈਂ Vice President, Senior Vice President Human Rights ਨਾਲ ਅੱਜ ਹੀ ਜੁੜੀ ਹਾਂ ਤੇ ਮੈਂ ਮਾਣ ਫਖਰ ਕਰਦੀ ਹਾਂ ਆਪਣੇ ਆਪ ਤੇ, ਜੋ ਇਹਨਾਂ ਨੇ ਮੈਨੂੰ ਆਪਣੇ ਨਾਲ ਜੋੜ ਕੇ ਮੈਨੂੰ ਇਹ ਮਾਣ ਬਖਸ਼ਿਆ। ਮੈਂ ਦਿਲ ਨਾਲ ਇਸ ਦੀ ਸੇਵਾ ਕਰਾਂਗੀ ਔਰ ਭਲਾਈ ਦਾ ਕੰਮ ਕਰਨ ਲਈ ਪ੍ਰੇਰਿਤ ਹੋਵਾਂਗੀ। ਧੰਨਵਾਦ ਜੀ।
ਅੱਛਾ ਮੈਡਮ, ਤੁਹਾਨੂੰ ਅੱਜ ਇਹਨਾਂ ਨੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਮੋਹਾਲੀ ਲਗਾਇਆ ਹੈ। ਵੀ ਤੁਸੀਂ ਵਾਤਾਵਰਨ ਨੂੰ ਸੰਭਾਲਣ ਲਈ ਕੀ ਕਰਨਾ ਚਾਹੋਗੇ?
ਵਾਤਾਵਰਨ ਨੂੰ ਸੰਭਾਲਣ ਲਈ ਜੋ ਵੀ ਸਾਨੂੰ ਸਾਡੇ ਸੀਨੀਅਰਸ ਹੋਰ ਨੇ, ਜੋ ਵੀ ਸਾਨੂੰ ਕਹਿਣਗੇ, ਜੋ ਸਾਨੂੰ ਇੰਡੀਕੇਟ ਕਰਨਗੇ, ਅਸੀਂ ਉਹ ਕਰਾਂਗੇ ਤੇ ਜੋ ਸਾਡੇ ਤੋਂ ਪੋਸੀਬਲ ਹੋਏਗਾ, ਜਿਵੇਂ ਕਿ ਹਰਿਆਲੀ ਵਾਸਤੇ ਜੋ ਵੀ ਅਸੀਂ ਪੇੜ ਪੌਦੇ ਜਿੱਥੇ ਸਾਨੂੰ ਲੱਗੇਗਾ ਵੀ ਇੱਥੇ ਜ਼ਰੂਰਤ ਹੈਗੀ ਹੈ, ਅਸੀਂ ਉੱਥੇ ਉਹ ਕੰਮ ਕਰਵਾਵਾਂਗੇ।
ਹਾਂ ਮੈਡਮ ਅਮਰਜੀਤ ਜੀ, ਮੈਨੂੰ ਪਤਾ ਲੱਗਿਆ ਕਿ ਤੁਹਾਡੇ ਮੰਚ ਨੂੰ 90,000 ਬੂਟਾ ਮਿਲਿਆ ਹੈ। ਤੁਹਾਡੇ ਇਸ ਜ਼ਿਲ੍ਹੇ ਲਈ ਤੁਹਾਨੂੰ 7000 ਬੂਟਾ ਮਿਲਿਆ ਹੈ। ਕੀ ਤੁਸੀਂ ਉਸ ਬੂਟੇ ਨੂੰ ਅਲੱਗ-ਅਲੱਗ ਮੁਹੱਲਿਆਂ ਵਿੱਚ, ਕਲੋਨੀਆਂ ਵਿੱਚ ਲਾਉਣ ਲਈ ਉੱਥੇ ਕੁਝ ਨਵੀਂ ਭਰਤੀ ਵੀ ਕਰਨੀ ਚਾਹੋਗੇ?
ਬਿਲਕੁਲ ਸਰ, ਅਸੀਂ ਚਾਹਾਂਗੇ ਕਿ ਸਾਡਾ ਸਾਥ ਦੇਣ ਲਈ, ਇਸ ਕੰਮ 'ਚ ਸਾਥ ਦੇਣ ਲਈ ਹੋਰ ਵੀ ਸਾਥੀ ਜੁੜਨ ਤੇ ਅਸੀਂ ਇਹ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡੇ ਨਾਲ ਹੋਰ ਲੋਕ ਜੁੜਨ ਜੋ ਕਿ ਸਾਨੂੰ ਇਸ ਕੰਮ ਨੂੰ ਕਰਨ ਲਈ ਸਹਿਯੋਗ ਕਰਨ।
Thank you ਜੀ।
Thank you sir.